ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਆਪਣੇ ਚੈਨਲ ਰੰਧਾਵਾ ਕਲੈਕਸ਼ਨ ਤੇ। ਤੇ ਅੱਜ ਦਾ ਜਿਹੜਾ ਵਲੋਗ ਆ, ਇਹ ਆਪਾਂ ਪਾਉਣ ਜਾ ਰਹੇ ਆ ਜਿਹੜਾ ਆਪਾਂ ਸਪਰੇਅ ਕੀਤੀ ਸੀ ਭੂੰਡਾਂ ਤੇ ਚਿਚੜਾਂ ਵਾਲੀ ਦਵਾਈ ਜਿਹੜੀ, ਉਹਦਾ ਰਿਜ਼ਲਟ ਦੱਸਾਂਗੇ। ਆਹ ਜਿਹੜੀ ਆ ਇਹ ਸੀਸੀ ਆ, ਜਿਹੜੀ ਮੈਡੀਸਨ ਜਿਹੜੀ ਨਾਂ ਉਹਦਾ, ਬੜਿਆਂ ਦੇ ਕਮੈਂਟ ਆਉਣ ਡੇ ਵੀ ਉਹਦਾ ਨੇਮ ਨਹੀਂ ਚੰਗੀ ਤਰ੍ਹਾਂ ਕਲੀਅਰ ਹੋਇਆ, ਤੇ ਆਪਾਂ ਉਹ ਤੁਹਾਨੂੰ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਕਲੀਅਰ। ਇਹ ਆ ਜਸ਼ਨ ਸੁਪਰ, ਇੱਦਾਂ ਨਾਮ ਆ ਇਹਦਾ, ਤੇ ਬਹੁਤ ਹੀ ਤੇਜ਼ ਆ ਤੇ ਬੱਚਿਆਂ ਦੀ ਪਹੁੰਚ ਤੋਂ ਇਹ ਦੂਰ ਰੱਖਣੀ ਜੇ, ਠੀਕ ਆ ਜੀ। ਤੇ ਬਾਕੀ ਰਿਜ਼ਲਟ ਬਹੁਤ ਵਧੀਆ, ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਪਾਉਣੀ ਬਸ 5-10 ml ਹੀ ਆ, ਇਹ ਤੋਂ ਵੱਧ ਨਹੀਂ ਪਾਉਣੀ, ਕਿਉਂਕਿ ਇੱਕ ਵਾਰੀ ਕਰਨ ਦੀ ਥਾਂ ਦੋ ਵਾਰੀ ਕਰ ਦਿਓ ਜੇ ਜਾਨਵਰਾਂ, ਮੱਝਾਂ ਡੰਗਰਾਂ ਨੂੰ ਕਰਨੀ ਆ, ਪਰ ਤੇਜ਼ ਨਾ ਕਰਿਓ ਕਿ ਜਿਹੜਾ ਆਪਣਾ ਜਾਨਵਰਾਂ ਦਾ ਨੁਕਸਾਨ ਨਾ ਹੋਏ, ਠੀਕ ਹੈ ਜੀ। ਆਓ ਚਲੋ ਵਿਖਾਉਂਦੇ ਆ ਤੁਹਾਨੂੰ ਹੁਣ ਆਪਣਾ ਜਿਹੜਾ ਆਪਾਂ ਸਪਰੇਅ ਜਿੰਨਾ ਬੂਟਿਆਂ ਦੇ ਖੱਖਰਾਂ ਲੱਗੀਆਂ ਸੀ ਮਾਰੀ, ਕੀ ਰਿਜ਼ਲਟ ਆਇਆ। ਇੱਕ ਤੇ ਇਸ ਬੂਟੇ ਤੇ ਮਾਰੀ ਸੀ ਆਪਾਂ ਸਪਰੇਅ, ਇੱਕ ਉੱਧਰ ਮਾਰੀ ਸਪਰੇਅ, ਠੀਕ ਹੈ ਜੀ। ਪਹਿਲਾਂ ਇਹਦਾ ਚੈੱਕ ਕਰਾਉਂਦੇ ਆ ਤੁਹਾਨੂੰ ਰਿਜ਼ਲਟ, ਤੇ ਆ ਜਾਓ ਫਿਰ ਕਰੋ ਚੈੱਕ। ਚੈੱਕ ਕਰੋ, ਦਿਖਦੀ ਖੱਖਰ? ਭੂੰਡ ਤੇ ਦੀਂਹਦੇ ਹੀ ਨਹੀਂ ਹੋਣੇ, ਇੱਕ ਅੱਧਾ ਹੋਣਾ ਜੇ ਹੋਇਆ ਤੇ, ਅੱਵਲ ਤੇ ਉਹ ਵੀ ਨਹੀਂ ਹੋਣਾ। ਤੇ ਬਹੁਤ ਹੀ ਵਧੀਆ ਰਿਜ਼ਲਟ ਆਇਆ ਇਹਦਾ। ਤੇ ਤੁਸੀਂ ਵੀ ਜੇ ਤੁਹਾਡੇ ਘਰ ਭਰਿੰਡਾਂ ਦੀਆਂ, ਭੂੰਡਾਂ ਦੀਆਂ ਖੱਖਰਾਂ ਲੱਗੀਆਂ ਤੇ ਟਰਾਈ ਕਰਕੇ ਜ਼ਰੂਰ ਵੇਖਿਓ। ਹੁਣ ਚੱਲਦੇ ਹਾਂ ਦੂਜੇ ਰੁੱਖ ਵੱਲ। ਇੱਧਰੋਂ ਦੀ ਚੈੱਕ ਕਰਾਉਂਦੇ ਆ ਤੁਹਾਨੂੰ ਪਹਿਲਾਂ, ਜੇ ਇੱਧਰੋਂ ਚੈੱਕ ਕਰਾਉਂਦੇ ਆ ਤੁਹਾਨੂੰ, ਪਰ ਖੱਖਰ ਵੇਖੋ ਤੁਸੀਂ ਕਿੱਡੀ ਤਗੜੀ ਆ, ਪਰ ਇੱਧਰੋਂ ਕਲੀਅਰ ਜਿਹਾ ਦਿਖਣਾ ਨਹੀਂ ਆ। ਫਿਰ ਵੀ ਟਰਾਈ ਕਰਦੇ ਆ। ਖੱਖਰ ਬਹੁਤ ਤਗੜੀ ਸੀ ਇਹ ਤੇ ਭੂੰਡ ਵੇਖੋ ਹੈ ਹੀ ਨਹੀਂ, ਇੱਕ ਅੱਧਾ ਹੋਇਆ ਜੇ ਹੋਇਆ ਤੇ, ਅੱਵਲ ਤੇ ਨਹੀਂ ਹੋਣਾ। ਸੰਤਰੇ ਵੀ ਲੱਗੇ ਦੀਂਹਦੇ ਹੋਣੇ ਤੁਹਾਨੂੰ। ਤੇ ਹੁਣ ਆਪਾਂ ਦੂਜੇ ਬੰਨੇ ਨੂੰ ਚੈੱਕ ਕਰਾਉਂਦੇ ਆ। ਵੇਖੋ ਖੱਖਰ ਕਿੱਡੀ ਤਗੜੀ, ਵੇਖੋ ਭੂੰਡ ਹੈ ਹੀ ਨਹੀਂ ਉੱਤੇ, ਠੀਕ ਆ। ਬਹੁਤ ਹੀ ਵਧੀਆ ਰਿਜ਼ਲਟ ਆਇਆ ਆਪਾਂ ਨੂੰ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।